ਸਰ, ਆਪਣਾ ਗੁੱਡ ਨੇਮ ਜੀ ਤੇ ਡੈਜ਼ਿਗਨੇਸ਼ਨ ਤੇ ਅੱਜ ਤੁਸੀਂ ਪ੍ਰੈਸ ਕਾਨਫਰੰਸ ਕਰ ਰਹੇ ਹੋ, ਆਖਰ ਕਾਰਨ ਕੀ ਹੈ?
ਅਹ ਸਭ ਤੋਂ ਪਹਿਲਾਂ ਇਹ ਜ਼ਰੂਰੀ ਸੀ ਕਿ ਅਸੀਂ ਪੋਡੀਅਮ ਤੇ ਬੈਠੇ ਡਾਕਟਰ ਐਚ ਐਸ ਬਾਠ, ਇਹ ਦੁਆਬਾ ਖਾਲਸਾ ਟਰਸਟ ਦੇ ਚੇਅਰਮੈਨ ਨੇ, ਪ੍ਰੈਜ਼ੀਡੈਂਟ ਨੇ। ਅਹ ਮਹਿੰਦਰ ਸਿੰਘ ਬਾਠ ਸਾਡੇ ਵਿੱਚ ਨਹੀਂ, ਉਹ ਚੇਅਰਮੈਨ ਨੇ। ਮੈਂ executive vice chairman Doaba group of colleges the, Sangha Sahib managing vice chairman Doaba group of colleges ਦੇ, ਰਮਨਜੀਤ ਬਾਠ ਇਹ ਡਾਇਰੈਕਟਰ ਨੇ ਅਹ ਦੁਆਬਾ ਗਰੁੱਪ ਆਫ ਕਾਲਜਸ ਦੇ। ਬਾਕੀ ਦੇ ਸਾਡਾ ਹਰਦੀਪ, ਇਹ ਸਾਰੇ ਬੈਠੇ ਨੇ, ਸਾਡੇ ਪਾਰਟ ਐਂਡ ਪਾਰਸਲ ਨੇ। ਬਾਕੀ ਇਹਨਾਂ ਨੇ ਜਿਵੇਂ ਆਪਾਂ ਤੁਸੀਂ ਦੱਸ ਹੀ ਰਹੇ ਸੀਗੇ ਪ੍ਰੈਸ ਕਾਨਫਰੰਸ, ਚਲੋ ਸਾਡੇ ਇਹ ਸੈੱਲ ਜਿਹੜਾ ਸਾਡਾ ਸਾਡਾ ਐਡਮਿਸ਼ਨ ਸੈੱਲ ਹੈ, ਸੋ ਇਹਨਾਂ ਦੀ ਆਊਟਰੀਚ ਮੈਕਸਿਮਮ ਹੈਗੀ ਹੈ। ਇਵਨ ਕੱਲ ਵੀ ਪ੍ਰੋਗਰਾਮ ਕਰਵਾ ਰਹੇ ਸੀਗੇ। ਤੇ ਅੱਜ ਦਾ ਜਿਹੜਾ ਸਾਡਾ ਇਹ ਪ੍ਰੈਸ ਕਾਨਫਰੰਸ ਦਾ ਮੰਤਵ ਜਿਹੜਾ ਉਹ ਇਹ ਹੈਗਾ ਕਿ ਤੁਹਾਨੂੰ ਸਾਰਿਆਂ ਨੂੰ ਇਹ ਤੁਹਾਡੇ ਇਲਾਕੇ ਦੇ ਵਿੱਚ, ਆਪਾਂ ਸਾਰੇ ਇਲਾਕੇ ਨੂੰ ਬਿਲੋਂਗ ਕਰਦੇ ਹਾਂ ਜੀ, ਇਸ ਇਲਾਕੇ ਦੀ ਸੇਵਾ ਕਰ ਰਹੇ ਹਾਂ, ਤੁਸੀਂ ਵੀ ਕਰ ਰਹੇ ਹੋ, ਅਸੀਂ ਵੀ ਕਰ ਰਹੇ ਹਾਂ ਜਿਸ ਤਰ੍ਹਾਂ ਦਾ। ਸੋ ਬਹੁਤ ਵੱਡੀ ਇੱਕ ਉਪਲਬਧੀ ਸਾਨੂੰ ਮਿਲੀ ਹੈ ਕਿ ਜਿਹਦੇ ਵਿੱਚ ਸਾਡੇ ਕੋਲ ਲਾ ਜਿਹੜਾ ਹੈ ਉਹ ਉਹ ਕੋਰਸ ਸਾਡੇ ਕੋਲ ਦੁਆਬਾ ਗਰੁੱਪ ਆਫ ਕਾਲਜਸ ਦੇ ਵਿੱਚ ਉਹਦੀ ਪਰਮਿਸ਼ਨ ਮਿਲੀ ਹੈ। ਇਹਦੇ ਵਿੱਚ ਦੋ ਕੋ- ਇੱਕ ਐਲਐਲਬੀ ਜਿਹੜੀ ਹੈ ਇੱਕ ਪੰਜ ਸਾਲ ਦੀ ਹੈ, ਇੱਕ ਐਲਐਲਬੀ ਜਿਹੜੀ ਹੈ ਉਹ ਤਿੰਨ ਸਾਲ ਦੀ ਹੈ। ਜਿਹੜੀ ਗ੍ਰੈਜੂਏਸ਼ਨ ਤੋਂ ਬਾਅਦ ਹੈ ਉਹ ਤਿੰਨ ਸਾਲ ਦੀ ਹੈਗੀ, ਜਿਹੜੀ ਪਲੱਸ ਟੂ ਤੋਂ ਬਾਅਦ ਹੈਗੀ ਉਹ ਪੰਜ ਸਾਲ ਦੀ ਹੈ, ਇੰਟੀਗ੍ਰੇਟਡ ਜਿਹਨੂੰ ਕਹਿ ਦਿੰਦੇ ਆਪਾਂ ਐਲਐਲਬੀ। ਸੋ ਹਾਂਜੀ, ਹਾਂ, ਬੀਏ ਐਲਐਲਬੀ ਜਿਹਨੂੰ ਕਹਿ ਦਿੰਦੇ ਆਪਾਂ ਜੀ। ਹਾਂ, ਤੇ ਉਹਦੀਆਂ ਪਰਮਿਸ਼ਨਸ ਵੀ ਸਾਰੀਆਂ ਸਾਡੇ ਕੋਲ, ਮਤਲਬ ਕਹਿ ਲਓ ਵੀ ਕੱਲ ਹੀ ਸਾਰੀਆਂ ਪਰਮਿਸ਼ਨਸ ਆਈਆਂ ਨੇ। ਸੋ ਉਹਦੀਆਂ ਅਹ, ਅੱਜ ਹੀ ਡਾਕਟਰ ਜੈਤਲੀ ਔਰ ਸਾਡਾ ਸਾਰਾ ਹੀ ਪਰਿਵਾਰ ਜਿਹੜਾ ਜਿਹੜਾ ਵੀ ਐਸੋਸੀਏਟਡ ਸੀਗਾ ਇਸ ਸੈਗਮੈਂਟ ਦੇ ਨਾਲ, ਸਾਰਾ ਕੁਝ ਲੱਗੇ ਹੋਏ ਸੀ। ਔਰ ਮੇਰਾ ਖਿਆਲ ਐਕਸੈਪਸ਼ਨਲੀ ਇਸ ਸਾਲ ਦੇ ਵਿੱਚ ਸਾਨੂੰ ਪਰਮਿਸ਼ਨ ਮਿਲੀ ਹੈ, ਕਿਉਂਕਿ ਮੇਰੇ ਖਿਆਲ ਸਾਡੇ ਸਾਥੀਆਂ ਨੇ ਸਾਰਿਆਂ ਨੇ ਅਪਲਾਈ ਕੀਤਾ ਹੋਇਆ ਸੀਗਾ, ਕਾਲਜਸ ਜਿਹੜੇ ਵਿਸਿਨਿਟੀ ਦੇ ਜਿੰਨੇ ਵੀ ਹੈਗੇ ਆ ਉਹਨੇ ਵੀ। ਹਾਂਜੀ, ਤੇ ਔਰ ਅਗਲੇ ਤਿੰਨ ਸਾਲ ਦਾ ਬਾਰ ਕਾਉਂਸਲ ਆਫ ਇੰਡੀਆ ਨੇ ਇਹਦੇ ਤੇ ਬੈਨ ਲਾਤਾ ਕਿ ਅਗਲੇ ਤਿੰਨ ਸਾਲ ਕਿਸੇ ਨੂੰ ਵੀ ਇਹ ਕੋਰਸ ਜਿਹੜਾ ਨਹੀਂ ਦਿੱਤਾ ਜਾਵੇਗਾ। So exceptionally we are thankful to the Almighty, Waheguru ਦਾ ਸ਼ੁਕਰ ਕਰਦੇ ਹਾਂ ਵੀ ਚਲੋ ਠੀਕ ਹੈ, ਬੱਚਿਆਂ ਨੂੰ, ਚਲੋ ਬੱਚੇ ਇੱਥੇ ਸਾਡੇ ਕੋਲ ਲਾ ਕਰਨਗੇ, ਵਕੀਲ ਬਣਨਗੇ, ਇਹਨਾਂ ਦੇ ਐਵੇਨਿਊਜ਼ ਵੀ ਅੱਛੇ ਹੈਗੇ, ਤੁਹਾਨੂੰ ਪਤਾ ਸਾਰਿਆਂ ਦੇ ਹੀ। ਸੋ ਆਲੇ ਦੁਆਲੇ ਦੇ ਜਿੰਨੇ ਵੀ ਤੁਹਾਡੇ ਵੀ ਕੋਈ ਐਸੋਸੀਏਟ ਹੋਣ, ਅਜੇ ਮੈਂ ਕਿਹਾ ਕੋਈ ਸੀਟਾਂ ਰਹਿੰਦੀਆਂ ਹੋਣੀਆਂ ਤੇ ਬੇਸ਼ੱਕ ਤੁਸੀਂ ਜਿੰਨੀ ਮਰਜ਼ੀ ਲਿਆਓ। ਇਹ ਵੀ ਆਪਾਂ ਅਹ, ਤੁਹਾਨੂੰ ਦੱਸ ਦਿੰਦੇ ਹਾਂ ਕਿ ਥੋੜੀਆਂ ਬਹੁਤੀਆਂ ਸੀਟਾਂ ਅਜੇ ਥੋੜੀਆਂ ਹੈਗੀਆਂ ਸੰਗਤ ਸਾਹਿਬ ਹਨ, ਹਾਂ, ਤੇ ਉਹਦੇ ਵਿੱਚ ਆਪਾਂ ਉਹਨਾਂ ਨੂੰ ਐਂਟਰਟੇਨ ਕਰ ਸਕਦੇ ਹਾਂ। ਹੁਣੇ ਵੀ ਜਿਸ ਤਰ੍ਹਾਂ ਕੱਲ ਕੋ ਥੋੜਾ ਇੱਥੇ ਅਮ, ਕਾਨੂੰਗੋ ਕੋ ਪਟਵਾਰੀ, ਜਿਸ ਤਰ੍ਹਾਂ ਉਹਨਾਂ ਨੂੰ ਪਤਾ ਲੱਗਾ ਤਾਂ ਸਾਨੂੰ ਕਹਿੰਦੇ, ਅਸੀਂ ਤਾਂ ਐਂਟਰਟੇਨ ਕਰਦੇ ਹੀ ਕਰਦੇ ਹਾਂ, ਹਰ ਤਰ੍ਹਾਂ ਨਾਲ ਕਰਦੇ ਹਾਂ, ਕਿਸੇ ਤਰ੍ਹਾਂ ਦਾ ਕੋਈ ਵੀ ਆਵੇ। ਈਵਨ ਥੰਡਰ ਜ਼ੋਨ ਜੇ ਕੋਈ ਕਿਸੇ ਤਰ੍ਹਾਂ ਦੀ ਵੀ ਸਾਨੂੰ, ਉਹ ਵੀ ਤੁਹਾਡਾ ਸਿਸਟਰ ਕੰਸਰਨ ਹੈਗਾ, ਜਿਸ ਤਰ੍ਹਾਂ ਬਾਰ ਸਾਹਿਬ ਨੇ ਦੱਸਿਆ ਰਾਹੋਂ ਕੈਂਪਸ ਹੈਗਾ। ਸੋ ਮੇਰਾ ਖਿਆਲ ਤਾਂ ਸਾਡਾ ਤਾਂ ਭਾਈਚਾਰਾ ਇੰਨਾ ਕੁ ਵਧੀਆ ਹੈਗਾ, ਸਾਰਿਆਂ ਨਾਲ ਹੀ ਫਸਟ ਕਲਾਸ ਹੈ ਕਿ ਚਲੋ ਕਿਸੇ ਵੇਲੇ ਕਮਿਊਨੀਕੇਸ਼ਨ ਗੈਪ ਜਿਹੜਾ ਆਪਾਂ ਚੈਪਟਰ ਕਲੋਜ਼ ਹੀ ਕਰ ਦਿੱਤਾ। ਸੋ ਇਸ ਕਰਕੇ ਜੇ ਸ਼ੁਰੂਆਤ ਵੀ ਹੈਗੀ ਆ ਤੇ ਮੇਰਾ ਖਿਆਲ ਆ ਵੀ ਆਪਾਂ ਇਹਨੂੰ ਪੀਰੀਓਡੀਕਲ ਰੱਖ ਲੈਂਦੇ ਹਾਂ।